ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਸਾਰੇ ਮੇਰੇ ਯੂਟਿਊਬ ਫੈਮਿਲੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਾਲ ਨਾਲ ਆਪਾਂ ਬਣਾਉਂਦੇ ਹਾਂ ਰੋਟੀ ਤੇ ਨਾਲ ਨਾਲ ਕਰਦੇ ਹਾਂ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ। ਤੇ ਸਾਰੇ ਜਾਣੇ ਮੇਰੀ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅੱਜ ਬਣਾਵਾਂਗੇ ਆਪਾਂ ਵਲੌਗ ਯੂਟਿਊਬ ਫੈਮਿਲੀ ਦੇ ਫਰਮਾਇਸ਼ ਤੇ। ਜਿੰਨੇ ਮੇਰੇ ਨਾਲ ਸਾਰੇ ਭੈਣ ਭਾਈ ਜੁੜੇ ਹੋਏ ਨੇ ਮੇਰੇ ਨਾਲ ਲਾਈਵ ਤੇ। ਰਾਤ ਅਸੀਂ ਬਹੁਤ ਹਾਸੀ ਮਜ਼ਾਕ ਕਰੀ। ਉਹ ਕਹਿੰਦੇ ਵੀ ਸਾਡਾ ਨਾਂ ਜ਼ਰੂਰ ਲਿਓ ਅੱਜ, ਸਾਡੇ ਨਾਂ ਤੇ ਵਲੌਗ ਬਣਾਇਓ। ਅੱਜ ਆਪਾਂ ਉਹਨਾਂ ਦੇ ਨਾਂ ਤੇ ਵਲੌਗ ਬਣਾਉਂਦੇ ਹਾਂ ਵੀ ਕਿਹੜੇ ਕਿਹੜੇ ਮੇਰੇ ਭੈਣ ਭਾਈ ਮੇਰੇ ਨਾਲ ਮੇਰਾ ਸਾਥ ਦੇ ਰਹੇ ਨੇ ਤੇ ਕਿੰਨਾ ਵਧੀਆ ਲੱਗਦਾ ਹੈ ਨਾ। ਰਾਜ ਭੈਣ ਦੇ ਫਰਮਾਇਸ਼ ਤੇ ਤਾਂ ਮੈਂ ਜ਼ਰੂਰ ਵਲੌਗ ਬਣਾਊਂ ਅੱਜ। ਉਹਨੇ ਕਿਹਾ ਮੈਨੂੰ, ਕਹਿੰਦੀ ਵਲੌਗ ਬਣਾਈ ਭੈਣੇ, ਫਿਰ ਮੈਂ ਦੇਖੂੰਗੀ। ਇੱਕ ਤਾਂ ਰਾਜ ਭੈਣ ਦੀ ਫਰਮਾਇਸ਼ ਸੀ, ਕਹਿੰਦੀ ਗੈਸ ਵੀਰੇ, ਗੈਸ ਵੀਰਾ ਜ਼ਰੂਰ ਕਹਿਣਾ, ਕਹਿੰਦੀ ਵੀ ਦੇਖੋ ਗੈਸ ਵੀਰਾ ਕਹਿੰਦੇ ਨੂੰ ਆਪਾਂ ਨੂੰ ਆਉਂਦੀ ਆ ਸੰਗ ਹੈ ਨਾ, ਪਰ ਉਹਦੀ ਫਰਮਾਇਸ਼ ਤੇ ਹੁਣ ਮੈਨੂੰ ਕਹਿਣਾ ਪਊ ਜਦੋਂ ਉਹ ਮੇਰਾ ਇੰਨਾ ਸਾਥ ਦਿੰਦੇ ਨੇ ਹੈ ਨਾ। ਤੇ ਰਾਜ ਭੈਣੇ ਜ਼ਰੂਰ ਦੇਖੀ ਗੈਸ ਵੀਰੇ। ਇੱਕ ਨਾਲ ਕੁਛ ਹੋਰ ਕਿਹਾ ਸੀ, ਪਤਾ ਨਹੀਂ ਕੀ ਕਹਿਣਾ ਗਾ, ਉਹ ਮੇਰੇ ਯਾਦ ਨਹੀਂ ਹੁਣ। ਇਸ ਲਾਈਵ ਇਹ ਚੈਨਲ ਤੋਂ ਨਾ ਹੁਣ ਮੈਂ ਲਾਈਵ ਬੰਦ ਕਰਤਾ ਤੇ ਮੈਂ ਦਲਿਆ ਆਈਡੀ ਤੇ ਲਾਈਵ ਆਉਣ ਲੱਗ ਗਈ ਤੇ ਮੈਂ ਪਾਇਆ ਕਰੂੰ ਇਕੱਲੇ ਬਲੌਗ। ਬਲੌਗ ਸਾਰੇ ਜਾਣੇ ਦੇਖਿਆ ਕਰੋ ਭੈਣ ਭਾਈ, ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ ਆਪਾਂ। ਤੇ ਮੇਰੇ ਨਾਲ ਵਧੀਆ ਭੈਣ ਭਾਈ ਜੁੜੇ ਹੋਏ ਨੇ ਸਾਰੇ, ਬਹੁਤ ਪਿਆਰ ਕਰਦੇ ਨੇ ਮੈਨੂੰ ਬਹੁਤ ਜ਼ਿਆਦਾ। ਰਾਤ ਮੇਰੀ ਲੜਾਈ ਕਰਾਉਂਦੀ ਸੀ ਮੇਰੇ ਗੁਆਂਢੀਆਂ ਨਾਲ, ਕਹਿੰਦੇ ਬਲੌਗ ਤੇਰਾ ਵਧੀਆ ਬਣੂ, ਲੜਾਈ ਕਰ ਲਈ ਕਹਿੰਦਾ, ਇਹੋ ਜਿਹਾ ਕੁਛ ਕਰਦੇ ਨੇ ਵੀ ਤੁਸੀਂ ਤਾਂ ਐਡੀ ਦੂਰ ਬੈਠੇ ਹੋ, ਮੈਨੂੰ ਗੁਆਂਢੀਆਂ ਨਾਲ ਲੜਾ ਕੇ ਪਰੇ ਜਾਓਗੇ। ਰਾਜ ਭੈਣੇ ਸਾਰਾ ਬਲੌਗ ਦੇਖੀ ਚੰਗਾ, ਮੈਂ ਕਮੈਂਟ ਕਰਕੇ ਜਾਇਓ ਸਾਰੇ। ਮੇਰੇ ਨਾਲ ਜੁੜੇ ਹੋਏ ਸੀ ਰਾਤ ਜਿਹੜੇ ਜਿਹੜੇ ਨੇ ਮੈਨੂੰ ਕਿਹਾ ਰਾਤ, ਕਿਹੜੇ ਕਿਹੜੇ ਜੁੜੇ ਹੋਏ ਸੀ ਮੇਰੇ ਨਾਲ, ਸਨੇਕ ਕਾਕਾ ਤੇ ਰਾਜ ਰਾਜਪ੍ਰੀਤ ਬਰਾੜ ਭੈਣ, ਵੀਰਪਾਲ ਰਾਜ ਚਹਿਲ ਤੇ ਪ੍ਰੀਤ ਪ੍ਰੀਤ ਭੁੱਲਰ, ਸੀਮੂ, ਦੀਪ ਤੇ ਰਵਿੰਦਰ। ਰਵਿੰਦਰ ਭੈਣ ਰਾਤ ਆਈ ਨਹੀਂ, ਰਵਿੰਦਰ ਭੈਣ ਪਤਾ ਨਹੀਂ ਕਿੱਥੇ ਸੀ। ਜੇ ਰਵਿੰਦਰ ਭੈਣੇ ਮੇਰਾ ਲਾਈਵ ਦੇਖੇਂਗੀ, ਦਲਿਆਵਾੜੀ ਤੇ ਆਈ, ਉੱਥੇ ਲਾਈਵ ਹੋਇਆ ਕਰਾਂਗੇ। ਰਾਜ ਭੈਣ ਕਹਿੰਦੀ ਮੈਂ ਉਹ ਨਾ ਲਾਈਵ ਜਿਹੜਾ ਰਾਤ ਚਲਾਇਆ ਸੀ, ਮੈਂ ਉੱਤੇ ਲਿਖਿਆ ਹੋਇਆ ਸੀ ਵੀ ਅੱਜ ਅੱਜ ਦਾ ਦਿਨ ਮੈਂ ਲਾਈਵ ਆਉਂਗੀ। ਰਾਜ ਭੈਣ ਕਹਿੰਦੀ ਕੀ ਗੱਲ, ਕਹਿੰਦੀ ਅੱਜ ਅੱਜ ਦਾ ਦਿਨ ਲਾਈਵ ਕਿਉਂ ਆਵੇਂਗੀ ਬਈ, ਅਸੀਂ ਤਾਂ ਮਰ ਜਾਂਗੇ ਕਹਿੰਦੀ ਲਾਈਵ ਤੋਂ ਬਿਨਾਂ, ਵੀ ਲਾਈਵ ਨਹੀਂ ਤੈਂ ਬੰਦ ਕਰਨਾ, ਵੀਡੀਓ ਬੇਸ਼ੱਕ ਪਾਈ ਜਾ ਕਹਿੰਦੀ। ਤੇ ਉਹਨਾਂ ਦੀ ਮਾਰੀ ਨੇ ਫਿਰ ਹੁਣ ਮੈਂ ਲਾਈਵ ਹੋਰ ਚੈਨਲ 'ਤੇ ਚਲਾਇਆ, ਦਲਿਆਓ ਆਈਡੀ ਆ, ਦਲਿਆਓ ਜ਼ੀਰੋ ਵਨ, ਤੇ ਉਹਨੂੰ ਸਾਰੇ ਜੁਆਇਨ ਕਰ ਲਿਓ ਜਿਹਨੇ ਜਿਹਨੇ ਮੇਰੇ ਲਾਈਵ 'ਤੇ ਆਉਣਾ ਹੁੰਦਾ। ਤੇ ਆਪਾਂ ਸ਼ਾਮ ਨੂੰ ਅੱਠ ਵਜੇ ਉੱਥੇ ਲਾਈਵ ਕਰਿਆ ਕਰਾਂਗੇ। ਤੇ ਆਪਾਂ ਨੂੰ ਯੂਟਿਊਬ ਫੈਮਿਲੀ ਨੇ ਵੱਲੋਂ ਹੈ ਨਾ ਲਾਈਵ ਚਲਾਉਣਾ ਪਿਆ ਮੈਨੂੰ, ਕਿਉਂ ਉੱਥੇ ਆਪਾਂ ਵੀਡੀਓ ਪਾ ਦਿੰਦੇ ਹਾਂ, ਆਪਾਂ ਮੰਨਦੇ ਹਾਂ ਵੀ ਵੱਡਾ ਬਲੌਗ ਪਾਉਂਦੇ ਹਾਂ, ਤੇ ਬਲੌਗ ਪਾ ਕੇ ਹੈ ਨਾ ਅਗਲਾ ਕਮੈਂਟ ਕਰਦਾ, ਕਮੈਂਟ ਕਰਦਾ, ਇਕੱਲੀਆਂ ਗੱਲਾਂ ਬਾਤਾਂ ਹੀ, ਕੋਈ ਗੱਲਬਾਤ ਨਹੀਂ ਹੁੰਦੀ। ਜਿਹੜਾ ਲਾਈਵ ਹੁੰਦਾ ਉੱਥੇ ਕੋਈ ਕਹੇ ਜਿਹੀ ਗੱਲ ਸੁਣਾਉਂਦਾ, ਕੋਈ ਕਹੇ ਜਿਹਾ, ਕੋਈ ਔਖਾ ਕੋਈ ਸੌਖਾ ਨਾ, ਕੋਈ ਹਾਸੀ ਕਢਾ ਦਿੰਦਾ, ਕੋਈ ਕਈ ਵਾਰ ਕਿਵੇਂ ਬੈਠਾ ਹੁੰਦਾ, ਕੋਈ ਕਿਵੇਂ, ਉੱਥੇ ਆ ਕੇ ਮਨ ਬਦਲ ਜਾਂਦਾ ਬੰਦੇ ਦਾ ਹੈ ਨਾ। ਤਾਂ ਕਰਕੇ ਆਪਾਂ ਲਾਈਵ ਚਲਾਉਂਦੇ ਹਾਂ। ਲਾਈਵ ਹੁਣ ਆਪਾਂ ਬਦਲਤਾ ਇਹ ਤੇ ਕੁਲਦੀਪ 'ਤੇ ਬਣਾਇਆ ਕਰਾਂਗੇ ਆਪਾਂ ਵੀਡੀਓ, ਵੱਡੇ ਬਲੌਗ ਪਾਇਆ ਕਰਾਂਗੇ। ਦਲਿਆ ਵਾੜੀ ਹੈ ਜਿਹੜੀ ਮੇਰੀ, ਉਹ 'ਤੇ ਆਪਾਂ ਲਾਈਵ ਚਲਾਇਆ ਕਰਾਂਗੇ। ਜਦੋਂ ਮੇਰੇ ਭੈਣ ਭਾਈ ਇੰਨੇ ਖੁਸ਼ ਨੇ ਮੇਰੇ ਨਾਲ ਹੈ ਨਾ ਜੁੜ ਕੇ, ਤੇ ਕਹਿੰਦੇ ਨੇ ਵੀ ਆਹ ਲਾਈਵ ਨਾ ਬੰਦ ਕਰੀ, ਆਪਾਂ ਕਿਉਂ ਲਾਈਵ ਬੰਦ ਕਰਾਂਗੇ, ਆਪਾਂ ਦੂਜਾ ਚੈਨਲ ਚਲਾ ਲਿਆ ਲਾਈਵ ਲਾਈਵ ਵਾਸਤੇ, ਇਕੱਲਾ ਲਾਈਵ ਲਾਈਵ ਹਾਸੀਆਂ ਖੇਡੀਆਂ ਵਾਸਤੇ। ਤੇ ਇਹ 'ਤੇ ਆਪਾਂ ਵੱਡੇ ਬਲੌਗ। ਰਾਜ ਭੈਣੇ ਜ਼ਰੂਰ ਦੇਖੀ ਸਾਰਾ। ਕਹਿੰਦੀ ਮੈਨੂੰ ਤਾਂ ਐਂ ਲੱਗਿਆ ਜਦੋਂ ਤੈਂ ਕਿਹਾ ਵੀ ਮੈਂ ਅੱਜ ਅੱਜ ਦਾ ਦਿਨ ਆਉਂਗੀ, ਲਾਈਵ ਆਉਂਦੀ ਨਹੀਂ, ਕਹਿੰਦੀ ਮੇਰੀ ਤਾਂ ਜਾਨ ਹੀ ਨਿਕਲ ਗਈ ਸੀ ਵੀ ਹਾਏ ਮੈਂ ਕੀ ਕਰੂੰਗੀ, ਮੈਂ ਤਾਂ ਇੰਨੀਆਂ ਹਾਸੀਆਂ ਖੇਡੀਆਂ ਕਰਦੀ। ਇੱਕ ਸਰੋਜ ਭੈਣ, ਸੌਰੀ ਸਰੋਜ ਭੈਣ ਗੁੱਸਾ ਨਾ ਕਰੀ, ਸਰੋਜ ਭੈਣ ਵੀ ਸੀ ਰਾਤ ਆਪਣੇ ਨਾਲ ਜੁੜੀ ਹੋਈ, ਤੇ ਇੰਨੇ ਜਾਣੇ ਆਪਣੇ ਨਾਲ ਹਾਸੀਆਂ ਖੇਡੀਆਂ ਕਰ ਰਹੇ ਸੀ ਰਾਤ। ਬੱਬੂ, ਕਾਲਾ ਤੇ ਲਵਪ੍ਰੀਤ ਤੇ ਸਾਰੇ ਆਪਣੇ ਨਾਲ ਹਾਸੀਆਂ ਖੇਡੀਆਂ ਕਰਦੇ ਸੀ ਰਾਤ। ਤੇ ਇਹਨਾਂ ਕਰਕੇ ਮੈਨੂੰ ਲਾਈਵ ਚਲਾਉਣਾ ਪਿਆ, ਨਹੀਂ ਲਾਈਵ ਮੇਰੀ ਸਲਾਹ ਸੀ ਵੀ ਲਾਈਵ ਨਹੀਂ ਆਉਂਦੀ, ਵੱਡੀਆਂ ਵੀਡੀਓ ਪਾਇਆ ਕਰੂੰਗੀ। ਤੇ ਹੁਣ ਆਪਾਂ ਚਲੋ ਦੂਜੇ ਚੈਨਲ 'ਤੇ ਲਾਈਵ ਚਲਾ ਲਿਆ, ਇਹ ਤੋਂ ਬੰਦ ਕਰਤਾ। ਆਪਾਂ ਰੋਟੀ ਬਣਾਉਂਦੇ ਸੀ, ਬੱਚੇ ਕਹਿੰਦੇ ਪਰੌਂਠੇ ਬਣਾ, ਦਹੀਂ ਨਾਲ ਖਾਵਾਂਗੇ। ਅਸੀਂ ਪਰੌਂਠੇ ਪਰੌਂਠੇ ਬਹੁਤ ਘੱਟ ਲਾਉਂਦੇ ਹਾਂ, ਮੈਨੂੰ ਵਧੀਆ ਨਹੀਂ ਲੱਗਦੇ ਹੈਗੇ।
ਸਿਆਲ 'ਚ ਤਾਂ ਖੈਰ ਮੂਲੀਆਂ ਵਾਲੇ ਹੈ ਨਾ, ਮੂਲੀਆਂ ਵਾਲੇ ਹੋਏ ਜਿਵੇਂ ਆਲੂ ਆਲੂਆਂ ਵਾਲੇ, ਸਿਆਲ 'ਚ ਤਾਂ ਵਧੀਆ ਲੱਗਦੇ ਆ, ਗਰਮੀ 'ਚ ਆ ਕੇ ਤੰਗ ਕਰਦੇ ਆ ਪਰੌਂਠੇ। ਚਲੋ ਕੀ ਕਹਿਣਾ, ਮਹੀਨੇ ਵੀਹ ਦਿਨਾਂ ਤੋਂ ਇੱਕ ਦਿਨ ਬਣਾ ਲੈਂਦੇ ਹਾਂ, ਬਾਹਲੇ ਨਹੀਂ ਬਣਾਉਂਦੇ ਹੈਗੇ। ਤਲੀ ਫਲੀ ਜਿਹੀ ਚੀਜ਼ ਘੱਟ ਹੀ ਖਾਂਦੇ ਹਾਂ। ਇੱਕ ਸੱਚ ਮੇਰੀ ਭਰਿੰਡੀ ਆਉਂਦੀ ਹੁੰਦੀ ਆ ਵਿੱਚ ਇਹਦੇ, ਉਹਦਾ ਨਾਂ ਗੀਤ ਆ ਅਤੇ ਉਹਨੂੰ ਮੈਂ ਪਿਆਰ 'ਚ ਸਿੰਡਲ ਕਹਿੰਦੀ ਹੁੰਦੀ ਹਾਂ, ਉਹ ਮੇਰੇ ਨਾਲ ਗੁੱਸੇ ਹੋ ਜੂ। ਇੱਕ ਜਸਨ, ਜਸਨ ਮੇਰੀ ਧੀ ਰਹਿ ਗਈ ਸੀ, ਉਹ ਵੀ ਮੇਰੇ ਨਾਲ ਲੜਾਈ ਕਰੂਗੀ ਆ ਕੇ, ਆਖੂ ਮੇਰਾ ਨਾਂ ਨਹੀਂ ਲਿਆ। ਅਤੇ ਜਸਨ ਵੀ। ਅਤੇ ਸਾਰੀਆਂ ਜਾਣੀਆਂ ਬਲੌਗ ਦੇਖਿਓ। ਗੈਸ ਵੀਰੇ ਜ਼ਰੂਰ ਕਹਿਤਾ, ਆ ਜਾਓ ਗੈਸ ਵੀਰੇ ਪਰੌਂਠੇ ਖਾਓ। ਕਹਿੰਦੀ ਗੈਸ ਵੀਰਾ ਜ਼ਰੂਰ ਕਹਿਣਾ, ਰਾਜ ਭੈਣ ਕਹਿੰਦੀ, ਮੈਂ ਕਿਹਾ ਕਹਿ ਦੂੰਗੀ। ਗੈਸ ਵੀਰੇ ਪਰੌਂਠੇ ਖਾਣ ਬਹਿ ਜਾ, ਜ਼ਰੂਰ ਖਾਓ ਆ ਕੇ। ਗਰਮੀ ਬਹੁਤ ਜ਼ਿਆਦਾ ਹੋ ਗਈ ਹੁਣ, ਕੱਲ੍ਹ ਦਾ ਤਾਂ ਜਮੀ ਨਹੀਂ ਬਾਹਰੇ ਨਿਕਲਿਆ ਜਾਂਦਾ ਹੈਗਾ। ਹੁਣ ਹਜੇ ਮਤਲਬ ਸਵਾ ਨੌ ਹੋਏ ਨੇ, ਨੌ ਨੌ ਹੀ ਵੱਜਿਆ, ਸਵਾ ਨੌ ਵੀ ਨਹੀਂ ਹੋਏ, ਇੰਨੀ ਗਰਮੀ ਹੋਈ ਪਈ ਆ ਬਹੁਤ ਜ਼ਿਆਦਾ। ਆਪਾਂ ਤਾਂ ਅੱਜ ਹਾਸੇ ਮਜ਼ਾਕੇ ਵਾਲਾ ਲਾਈਵ 'ਚ ਪਾਇਆ ਗਾ, ਬਲੌਗ ਬਣਾਇਆ ਗਾ, ਕੱਲ੍ਹ ਤੋਂ ਸੋਹਣਾ ਬਲੌਗ ਲੈ ਕੇ ਆਵਾਂਗੇ। ਅੱਜ ਮੇਰੇ ਭੈਣਾਂ ਅਤੇ ਮੇਰੇ ਵੀਰਾਂ ਦੀ ਫਰਮਾਇਸ਼ 'ਤੇ ਬਣਾਇਆ ਵੀ ਸਾਡੇ ਨਾਂ ਲਿਓ, ਨਾਂ ਜ਼ਰੂਰ ਲੈ। ਜੇ ਕੋਈ ਵਿੱਚ ਮੇਰੀ ਭੈਣ ਜਾਂ ਮੇਰਾ ਵੀਰ ਦਾ ਨਾਂ ਰਹਿ ਗਿਆ ਹੋਇਆ ਤਾਂ ਮੈਨੂੰ ਮਾਫ ਕਰਨਾ, ਅਤੇ ਆਪਾਂ ਕੱਲ੍ਹ ਨੂੰ ਜ਼ਰੂਰ ਲਵਾਂਗੇ ਨਾਂ, ਅਤੇ ਕੱਲ੍ਹ ਨੂੰ ਆਪਾਂ ਹੋਰ ਬਲੌਗ ਬਣਾਵਾਂਗੇ। ਅਤੇ ਫਿਰ ਆਪਾਂ ਹੁੰਦੇ ਹਾਂ ਸਾਰੇ ਭੈਣ ਭਾਈ ਇਕੱਠੇ। ਅਤੇ ਲਾਈਵ ਇਹ ਤੋਂ ਮੈਂ ਕਰਤਾ ਬੰਦ, ਮੈਂ ਵਾਰ ਵਾਰ ਕਹਿੰਦੀ ਹਾਂ ਇਹ ਤੋਂ ਲਾਈਵ ਮੈਂ ਕਰਤਾ ਬੰਦ। ਜਿੰਨੇ ਮੇਰੇ ਨਾਲ ਜੁੜੇ ਹੋਏ ਨੇ ਹੈ ਨਾ, ਐਂ ਨਾ ਕਹਿ ਦਿਓ ਵੀ ਲਾਈਵ ਕਿਉਂ ਬੰਦ ਕਰਤਾ। ਇਸ ਚੈਨਲ ਤੋਂ ਮੈਂ ਲਾਈਵ ਬੰਦ ਕਰਤਾ, ਇਹ 'ਤੇ ਪਾਉਂ ਵੱਡੇ ਬਲੌਗ। ਅਤੇ ਮੈਂ ਲਿਆ ਉਹ ਜੀਰੋ ਵਨ, ਉਹ 'ਤੇ ਮੈਂ ਲਾਈਵ ਚਲਾ ਲਿਆ। ਅਤੇ ਆਪਾਂ ਸ਼ਾਮੀ ਅੱਠ ਵਜੇ ਲਾਈਵ ਹੁੰਦੇ ਹੁੰਦੇ ਹਾਂ, ਉੱਥੇ ਹਾਸੀ ਮਜ਼ਾਕੇ ਕਰਾਂਗੇ। ਲਾਈਵ 'ਚ ਜਾ ਕੇ ਨਾ ਮਨ ਬਾਹਲਾ ਖੁਸ਼ ਹੁੰਦਾ ਵਾ, ਵੀਡੀਓ ਚਾਹੇ ਆਪਾਂ ਪਾ ਹੀ ਦਿੰਦੇ ਹਾਂ। ਲਾਈਵ 'ਚ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਹਾਸੀ ਖੇਡੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਅਸੀਂ ਨਾ ਇੱਕ ਇਸ ਤਰ੍ਹਾਂ ਸਾਡੀ ਫੈਮਿਲੀ ਜਿਹੀ ਬਣ ਰਹੀ ਹੈ, ਜਿਵੇਂ ਆਪਾਂ ਇੱਕ ਘਰ ਪਰਿਵਾਰ ਫੈਮਿਲੀ ਹੁੰਦੀ ਹੈ, ਇਸ ਤਰ੍ਹਾਂ ਫੈਮਿਲੀ ਬਣ ਰਹੀ ਆ। ਬਹੁਤ ਵਿਚਾਰੇ ਆਪਣੇ ਨਾਲ ਵਧੀਆ ਰੱਖਦੇ ਨੇ। ਅਖੰਡ ਪਾਠ ਕਰਾਇਆ ਸੀ ਆਪਾਂ, ਕਈ ਦਿਨ ਹੋ ਗਏ, ਪਿੱਛੇ ਮਹੀਨਾ ਹੋ ਗਿਆ। ਅਤੇ ਜਿੰਨੇ ਮੇਰੇ ਨਾਲ ਜੁੜੇ ਹੋਏ ਸੀ ਸਾਰਿਆਂ ਨੇ ਬਸ ਮੈਸੇਜ ਲਾਇਆ, ਅਤੇ ਜਿੰਨੇ ਕੁ ਨੇੜੇ ਨੇੜੇ ਵਾਲੇ ਸੀ, ਦੂਰੋਂ ਵੀ ਆਏ ਸੀ ਵਿਚਾਰੇ, ਬਠਿੰਡੇ ਬਠਿੰਡੇ ਤੋਂ, ਉੱਧਰੋਂ ਮਲੇਰਕੋਟਲੇ ਕਨੀਓ, ਅਤੇ ਸਾਰੇ ਮੇਰੇ ਕੋਲ ਪਹੁੰਚੇ ਸੀ। ਇੱਕ ਸੱਚ ਆਪਣੀ ਭੈਣ ਰਹਿ ਗਈ, ਹਰਵਿੰਦਰ ਭੈਣ ਰਹਿ ਗਈ, ਉਹਦਾ ਨਾਂ ਭੁੱਲ ਗਈ ਸੀ।
ਤਲਵੰਡੀ ਸਾਬੋ ਕੀ, ਉਹ ਵੀ ਸੀ ਰਾਤ ਸਾਡੇ ਨਾਲ। ਤੇ ਜੇ ਕੋਈ ਮੇਰੀ ਭੈਣ ਰਹਿ ਗਈ ਹੋਈ ਤਾਂ ਮੈਨੂੰ ਮਾਫ ਕਰਨਾ, ਤੇ ਕੱਲ੍ਹ ਵਾਲੇ ਬਲੌਗ 'ਚ ਆਪਾਂ ਤੁਹਾਡਾ ਜ਼ਰੂਰ ਨਾਂ ਸ਼ੇਅਰ ਕਰਾਂਗੇ। ਅੱਜ ਆਪਾਂ ਇੰਨੀ ਕੁ ਵੀਡੀਓ ਬਣਾਉਂਦੇ ਹਾਂ ਤੇ ਬਸ ਇੱਥੇ ਹੀ ਵਲੌਗ ਦਾ ਕਰਦੇ ਐਂਡ। ਸਾਰੇ ਜਾਣੇ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।